ਅੱਛਾ, ਤੁਸੀਂ ਵੀਡੀਓਜ਼ ਬਣਾਉਣੇ ਹੋ ਬੜੀਆਂ, ਕਦੀ ਤੁਸੀਂ ਬਾਦਲ ਸਾਹਿਬ ਨੂੰ ਦਿੰਦੇ ਹੋ ਫਲੈਟ, ਕਦੀ ਤੁਸੀਂ ਮਾਨ ਸਾਹਿਬ ਨੂੰ ਫਲੈਟ ਦੇ ਦਿੰਦੇ ਹੋ। ਅ, ਪ- ਤੁਸੀਂ ਦੋ ਹਜ਼ਾਰ ਕਰੋੜ, ਛੱਬੀ ਸੌ ਕਰੋੜ, ਮਤਲਬ ਮ- ਮੇਰੇ ਵਰਗੇ ਬੰਦਿਆਂ ਨੇ ਉਹ ਕਾਗਜ਼ ਤੇ ਲਿਖ ਕੇ ਵੀ ਨਹੀਂ ਵੇਖਿਆ ਹੋਇਆ ਵੀ ਇਹ ਛੱਬੀ ਸੌ ਕਰੋੜ। ਸੱਚਮੁੱਚ ਵੀ ਕਲਾਇੰਟ ਇਦਾਂ ਦੇ ਆਉਂਦੇ ਆ ਤੁਹਾਡੇ ਕੋਲ ਇੰਨੀ ਮਹਿੰਗੀ ਪ੍ਰਾਪਰਟੀ ਲੈਣ ਵਾਲੇ?
ਨਹੀਂ, ਬਹੁਤ ਘੱਟ ਹੈ, ਸੋਲਾਂ ਸੌ ਜਾਂ ਛੱਬੀ ਸੌ ਕਰੋੜ ਵਾਲੇ ਨਹੀਂ, ਬਟ ਹਾਂ, ਪੰਜਾਹ ਕਰੋੜ, ਸੌ ਕਰੋੜ, ਮਤਲਬ ਇੰਡੀਆ ਦਾ ਦੋ ਸੌ ਕਰੋੜ, ਮਤਲਬ ਸੌਰੀ, ਦਰਮਸ ਦੀ ਗੱਲ ਕਰ ਰਹੀ ਸੀ, ਪੰਜਾਹ ਮਿਲੀਅਨ, ਸੌ ਮਿਲੀਅਨ ਦੀ ਪ੍ਰਾਪਰਟੀਆਂ, ਮਤਲਬ ਇੰਡੀਆ ਦਾ ਸੌ ਕਰੋੜ, ਦੋ ਸੌ ਕਰੋੜ ਦੇ ਇਸ ਸੈਗਮੈਂਟ ਦੇ ਕਲਾਇੰਟਸ ਹੁੰਦੇ ਹੈਗੇ, ਬਟ ਛੱਬੀ ਸੌ ਕਰੋੜ ਵਾਲੇ ਨਹੀਂ।
ਹਾਂ, ਅੱਛਾ, ਹੂੰ ਕਿੰਨੇ ਕੁ ਲੀਡਰਾਂ ਨੇ ਇਨਵੈਸਟ ਕੀਤਾ ਇੱਥੇ ਪੰਜਾਬ ਵਾਲਿਆਂ ਨੇ?
ਆਏ ਹਾਏ, ਇਹ ਨਾ ਪੁੱਛਣਾ, ਇਹ ਨਹੀਂ ਪੁੱਛਣਾ, ਇਹ ਨਹੀਂ ਪੁੱਛਣਾ।
ਦੱਸੋ ਤਾਂ ਸਹੀ। ਤੁਸੀਂ ਐਂ ਦੱਸੋ, ਤੁਸੀਂ ਮੈਨੂੰ ਨਾਂ ਨਾ ਦੱਸੋ ਕਿ ਕਿੰਨੇ ਕੁ Politicians ਨੇ ਇੱਥੇ ਇਨਵੈਸਟ ਕੀਤਾ, ਇਹ ਦੱਸ ਦਿਓ ਪੰਜਾਬ ਦੇ ਨੇ।
ਓਕੇ, ਬਹੁਤ ਸਾਡੇ ਬਹੁਤ ਹਾਈ ਪ੍ਰੋਫਾਈਲ ਕਲਾਇੰਟਸ ਹੈ, ਬਟ ਨਹੀਂ, ਮੈਂ ਨਹੀਂ ਦੱਸ ਸਕਦੀ ਕਿ ਨਹੀਂ ਤਾਂ ਫਿਰ ਉਹ ਟਰਸਟ ਬ੍ਰੇਕ ਹੋ ਜਾਏਗਾ ਨਾ।
ਨਹੀਂ, ਮੈਂ ਮੈਂ ਤੁਹਾਡੀ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਮੈਂ ਵੀ ਤੁਹਾਡੇ ਕੋਲ ਖਬਰ ਕਢਾਉਣ ਵਾਸਤੇ ਨਹੀਂ ਆਇਆ, ਤੁਹਾਡੀ ਪ੍ਰਾਈਵੇਸੀ ਰਹਿਣੀ ਵੀ ਚਾਹੀਦੀ ਹੈ।
ਹਾਂਜੀ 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 ਬਿਲਕੁਲ
ਬਟ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਬਹੁਤ ਸਾਰੇ Politicians ਇੱਥੇ ਇਨਵੈਸਟ ਕਰ ਰਹੇ ਨੇ।
ਕਰ ਰਹੇ ਆ, not only from India, from all over the world.
Okay, all over the world.
ਮੇਰੇ ਬੰਗਲਾਦੇਸ਼ ਤੋਂ, ਪਾਕਿਸਤਾਨ ਤੋਂ, ਇੰਡੀਆ ਤੋਂ, ਕੈਨੇਡਾ ਤੋਂ ਸਾਰੇ ਹਾਈ ਪ੍ਰੋਫਾਈਲ ਕਲਾਇੰਟਸ ਹੈਗੇ ਸਾਡੇ ਬਹੁਤ, and specially N R I Punjabis ਜਿਹੜੇ Canada, U S, Australia and U K, ਚਾਰ ਕੰਟਰੀਜ਼ ਤੋਂ ਸਭ ਸਾਡੇ ਸਭ ਤੋਂ ਜ਼ਿਆਦਾ ਹੁਣ ਟ੍ਰਾਂਜੈਕਸ਼ਨਸ ਹੋ ਰਹੀਆਂ।
ਪੰਜਾਬੀਆਂ ਦਾ ਰੁਝਾਨ ਕਿੰਨਾ ਕੁ ਹੈ? ਹੂੰ
ਉਹਦਾ ਰੀਜ਼ਨ ਮੈਨੂੰ ਜੋ ਲੱਗ ਰਿਹਾ ਹੈਗਾ, ਸਪੈਸ਼ਲੀ ਪਿਛਲੇ ਇੱਕ ਡੇਢ ਸਾਲ ਤੋਂ ਲੋਕੀ ਬਹੁਤ ਮੂਵ ਹੋ ਰਹੇ ਹੈਗੇ ਇੱਧਰ ਨੂੰ।
ਹੂੰ
ਉਹਦਾ ਰੀਜ਼ਨ ਇਹ ਹੈ ਕਿ ਜਿਹੜੇ ਲੋਕੀ ਅੱਜ ਤੋਂ ਵੀਹ ਸਾਲ ਪਹਿਲੇ, ਪੰਜਾਹ ਸਾਲ ਪਹਿਲੇ ਕੈਨੇਡਾ, ਯੂ ਐਸ, ਅਮਰੀਕਾ ਸਾਰੇ ਸ਼ਿਫਟ ਹੋਏ ਸੀਗੇ, ਹੁਣ ਉਹਨਾਂ ਨੇ ਸਟੈਬਲਿਸ਼ ਹੋ ਗਿਆ, ਪੈਸਾ ਕਮਾ ਲਿਆ, ਬਟ ਕੁਆਲਿਟੀ ਆਫ ਲਾਈਫ ਨਹੀਂ ਹੈਗੀ।
ਹੂੰ
They also want to go back, Punjab ਵਾਪਸ ਜਾਣਾ ਚਾਹੁੰਦੇ ਹੈਗੇ। They want stay close to their roots, but ਉਹਨਾਂ ਨੂੰ ਉਹ ਲਾਈਫ ਸਟਾਈਲ
ਲਾਈਫ ਸਟਾਈਲ ਤੇ ਸੇਫਟੀ, ਉਹ ਮਹਿਸੂਸ ਕਰਦੇ ਆ ਕਿ ਸੇਫਟੀ, ਚੰਗਾ ਅ, ਰਹਿਣ ਸਹਿਣ ਸਾਨੂੰ ਇੱਥੇ, ਅ, ਚੰਗਾ ਫੂਡ, ਚੰਗਾ ਐਨਵਾਇਰਮੈਂਟ ਸਾਰਾ ਸਾਨੂੰ ਇੱਥੇ ਮਿਲ ਜੂ, ਇੱਕ ਨੀਅਰ ਬਾਏ ਉਹਨਾਂ ਦੀ ਜਿਹੜੀ ਮਦਰਲੈਂਡ ਦੇ ਵੀ ਉਹ ਹੈਗਾ।
ਉਹ ਨਹੀਂ ਮਿਲੇਗਾ। ਐਗਜ਼ੈਕਟਲੀ, ਹਮ ਐਗਜ਼ੈਕਟਲੀ, ਬਿਲਕੁਲ ਸਹੀ।
ਅੱਛਾ, ਇੱਕ ਹੋਰ ਚਰਚਾ, ਵੈਸੇ ਮੇਰਾ ਪਸੰਦੀਦਾ ਮੁਲਕ ਹੈ ਦੁਬਈ, ਮੈਨੂੰ ਬਹੁਤ ਚੰਗਾ ਲੱਗਦਾ, ਅ, ਪਰ ਇੱਕ ਸਵਾਲ ਅਜੇ ਵੀ ਲੋਕਾਂ ਦੇ ਮਨ 'ਚ ਅੜਿਆ ਹੋਇਆ, ਜਿਨ੍ਹਾਂ ਨੂੰ ਐਕਸਪੋਜ਼ਰ ਨਹੀਂ ਹੈਗਾ ਜਾਂ ਜਿਹੜੇ ਬਹੁਤਾ ਇੱਥੇ ਵਿਚਰੇ ਨਹੀਂ ਹੈ। ਅ, ਕਈ ਲੋਕ ਸੋਚਦੇ ਆ ਕਿ ਮੁਸਲਿਮ ਕੰਟਰੀ ਹੈ, ਕੋਈ ਹਿੰਦੂ ਧਰਮ ਨਾਲ ਸੰਬੰਧ ਰੱਖਦਾ ਹੈ, ਕੋਈ ਸਿੱਖ ਧਰਮ ਨਾਲ ਸੰਬੰਧ ਰੱਖਦਾ ਹੈ। ਪੰਜਾਬੀਆਂ ਨੂੰ ਇੱਕ ਫਿਕਰ ਬਹੁਤ ਵੱਡਾ ਹੁੰਦਾ, ਮੇਰਾ ਨਿਆਣਾ ਸਾਡੇ ਧਰਮ ਦੇ ਵਿੱਚ ਹੀ ਪਲੇ, ਇਹਨੂੰ ਉਹੋ ਜਿਹੀ ਸਿੱਖਿਆ ਮਿਲੇ। ਸਾਡੇ ਤਾਂ ਪੰਜਾਬ 'ਚ ਹੁਣ ਕ੍ਰਿਸਚਨ ਸਕੂਲਾਂ ਵਾਲਾ ਰੌਲਾ ਵੀ ਬਹੁਤ ਹੈਗਾ, ਬੜਾ ਰੌਲਾ ਵੀ ਇਹ ਕ੍ਰਿਸਚਨ ਸਕੂਲ 'ਚ ਪੜ੍ਹ ਰਿਹਾ, ਉਹ ਪ੍ਰੇ ਹੋਰ ਤਰ੍ਹਾਂ ਦੀ ਕਰਾਉਂਦੇ ਆ, ਉਹਨਾਂ ਦਾ ਕਲਚਰ ਹੋਰ ਤਰ੍ਹਾਂ ਦਾ।
ਅੱਛਾ,
ਵੀ ਸਾਡੇ ਕਹਿੰਦੇ ਆ ਵੀ ਨਹੀਂ, ਗੁਰੂ ਗ੍ਰੰਥ ਸਾਹਿਬ ਓਰੀਐਂਟਡ ਸਾਰਾ ਕੁਝ ਰਹਿਣਾ ਚਾਹੀਦਾ, ਵੀ ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ ਬੱਚਾ ਸਾਰੀ ਸਿੱਖਿਆ ਲਵੇ। ਹਿੰਦੂ ਚਾਹੁੰਦੇ ਆ ਕਿ ਸਾਡੇ ਧਰਮ ਦੇ ਦੁਆਲੇ। ਚਲੋ, ਹਰ ਬੰਦੇ ਦਾ ਆਪਣਾ ਆਪਣਾ ਆਪਣੇ ਧਰਮ ਦੇ ਪ੍ਰਤੀ ਸ਼ਰਧਾ ਹੈ। ਕਿੰਨਾ ਕੁ ਸੈਕੂਲਰ ਹੈ ਇਹ ਮੁਲਕ? ਦੂਸਰਾ ਸਵਾਲ, ਨਿਆਣੇ ਸਾਂਭਣ ਦੇ ਲਈ, ਪਾਲਣ ਦੇ ਲਈ, ਪੜ੍ਹਾਉਣ ਦੇ ਲਈ ਫੈਸਿਲਿਟੀਆਂ ਕੀ ਨੇ? ਕੋਈ ਇੰਡੀਅਨ ਸਕੂਲ ਵੀ ਇੱਥੇ ਹੈਗੇ ਨੇ ਅ, ਜਾਂ ਕਿਸੇ ਧਰਮ ਤੇ ਕੋਈ ਰਿਸਟ੍ਰਿਕਸ਼ਨ ਹੈ ਇਹਨਾਂ ਦੀ?
ਇੱਥੇ ਰਿਸਟ੍ਰਿਕਸ਼ਨ ਕੁਛ ਨਹੀਂ ਹੈ, ਬਟ ਜੇ ਤੁਸੀਂ ਮੈਨੂੰ ਕਹੋਗੇ ਕਿ ਸਕੂਲਾਂ ਦੇ ਵਿੱਚ ਗੁਰਬਾਣੀ ਸਿਖਾਈ ਜਾਂਦੀ ਹੈਗੀ, ਪੰਜਾਬੀ ਸਿਖਾਈ ਜਾਂਦੀ ਹੈ, ਉਹ ਵੀ ਨਹੀਂ ਹੈਗਾ।
ਠੀਕ ਹੈ।
ਇੱਥੇ ਕੀ ਹੈ ਨਾ, ਹਰੇਕ ਸਕੂਲ ਮਲਟੀਕਲਚਰਡ ਹੈ।
ਹੂੰ
ਇੱਥੇ ਦੁਨੀਆ ਦਾ ਹਰੇਕ ਬੰਦਾ ਰਹਿ ਰਿਹਾ, ਹਰੇਕ ਕੰਟਰੀ ਦਾ ਬੱਚਾ ਉੱਥੇ ਪੜ੍ਹ ਰਿਹਾ ਹੈਗਾ। ਸੇਮ ਸਕੂਲ ਦੇ ਵਿੱਚ ਤੁਹਾਨੂੰ ਅਮਰੀਕਾ ਦਾ ਵੀ ਮਤਲਬ ਬੱਚਾ ਮਿਲ ਜਾਏਗਾ, ਇੰਡੀਆ ਦਾ ਵੀ ਮਿਲ ਜਾਏਗਾ, ਪਾਕਿਸਤਾਨ ਦਾ ਵੀ ਮਿਲ ਜਾਏਗਾ ਤੇ ਜਰਮਨੀ ਦਾ ਵੀ ਮਿਲ।